ਕੀ ਨਾਮ ਹੈ ਤੇ ਕਿਹੜਾ ਮਹੱਲਾ?
ਮੇਰਾ ਨਾਮ ਜੀ ਵਰੁਣ ਮਿੱਠੂ ਹੈ ਜੀ ਤੇ ਮਹੱਲਾ ਗੀਤਾ ਭਵਨ ਜੀ। ਇਹ ਜਿਹੜੀ ਗਲੀ ਦਾ ਕੂੜਾ ਤੁਸੀਂ ਦੇਖ ਰਹੇ ਹੋ, ਇਹ ਬਾਬਾ ਰੋੜਾ ਬੜਾ ਮੰਦਿਰ ਤੋਂ ਗਲੀ ਜਿਹੜੀ ਗੀਤਾ ਭਵਨ ਮੰਦਿਰ ਨੂੰ ਨਿਕਲਦੀ ਹੈ ਤੇ ਤੁਸੀਂ ਫੋਟੋ ਦੇ ਵਿੱਚ ਦੇਖ ਹੀ ਲਿਆ ਕੀ ਹਾਲ ਹੈ ਗਲੀ ਦਾ। ਤੇ ਇਹ ਜਿਹੜਾ ਕੂੜਾ ਸੜਕਾਂ ਤੇ ਦਿਖ ਰਿਹਾ ਵਾ, ਤੇ ਮੇਰੀ ਮੀਡੀਆ ਅੱਗੇ ਅਪੀਲ ਹੈ ਕਿ ਸ਼ਹਿਰ ਦੀਆਂ ਉਨੱਤੀ ਵਾਰਡਾਂ ਨੇ, ਸਾਰੀਆਂ ਗਲੀਆਂ ਘੁੰਮ ਕੇ ਵੇਖੋ, ਉੱਥੇ ਵੀ ਕੂੜਾ ਤੁਹਾਨੂੰ ਇਸੇ ਤਰ੍ਹਾਂ ਮਿਲੇਗਾ ਜਿੱਦਾਂ ਸੜਕਾਂ ਤੇ ਮਿਲ ਰਿਹਾ। ਇਹਦਾ ਨੁਕਸਾਨ ਜਿਹੜਾ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲੇਗਾ, ਜਦੋਂ ਕੁਝ ਸੰਸਥਾਵਾਂ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਾਸਕ ਤੇ ਨਾਲ ਸੈਨੀਟਾਈਜ਼ਰ ਵੰਡਦੀਆਂ ਨਜ਼ਰ ਆਉਣਗੀਆਂ ਕਿ ਆਪਣਾ ਬਚਾਅ ਆਪ ਰੱਖੋ। ਇਹ ਚੀਜ਼ਾਂ ਜਿਹੜੀਆਂ ਨੁਕਸਾਨ ਜਿਹੜਾ ਸ਼ਹਿਰ ਨੂੰ ਹੁਣ ਅੱਗੇ ਜਾ ਰਿਹਾ, ਜਿੱਦਾਂ ਸ਼ੁੱਕਰਵਾਰ ਆ, ਸ਼ਨੀਵਾਰ ਹੋਰ ਕੂੜਾ ਲੱਗ ਜਾਣਾ। ਇਹ ਗਲੀ ਤਾਂ ਚੱਲਦੀ ਪਈ ਆ, ਦੋ ਦਿਨਾਂ ਬਾਅਦ ਗਲੀ ਬੰਦ ਦਿਖੇਗੀ ਤੁਹਾਨੂੰ, ਇੱਥੋਂ ਲੋਕੀ ਲੰਘਣਗੇ ਨਹੀਂ। ਜਿਹੜੇ ਆਸ-ਪਾਸ ਦੇ ਲੋਕ ਜਿਹੜੇ ਬੈ- ਇੱਥੇ ਰਹਿ ਰਹੇ ਨੇ, ਉਹਨਾਂ ਦਾ ਵੀ ਜਿਹੜਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਏਗਾ।
ਕੂੜਾ ਲੋਕਾਂ ਵੱਲੋਂ ਸੁੱਟਿਆ ਗਿਆ ਜਾਂ ਕਿ- ਕਿੱਦਾਂ ਇਕੱਠਾ ਹੋ ਗਿਆ ਇਹਨਾਂ ਕੋਲ?
ਦੇਖੋ ਜੀ, ਤੁਸੀਂ ਆਪ ਦੇਖੋ, ਇੱਕ ਘਰ ਚ ਕੂੜਾ ਇੱਕ ਲਿਫਾਫਾ ਨਿਕਲ ਸਕਦਾ? ਇੰਨਾ ਡੰਪ, ਇੰਨਾ ਜਿੱਦਾਂ ਬੋਰੀਆਂ ਨੇ ਬੋਰੀਆਂ ਆਉਂਦੀਆਂ, ਇਦਾਂ ਕੂੜਾ ਇੱਕ ਦਿਨ ਚ ਇੱਕ ਘਰ ਦੇ ਵਿੱਚੋਂ ਨਹੀਂ ਨਿਕਲ ਸਕਦਾ। ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ।
ਇੱਥੇ ਪਹਿਲਾਂ ਵੀ ਲੱਗਦਾ ਰਿਹਾ ਕੂੜਾ?
ਇੱਥੇ ਦੇਖੋ, ਜਿੱਥੇ ਜੇ ਪਹਿਲਾਂ ਕੂੜਾ ਲੱਗਦਾ ਰਿਹਾ, ਉਹ ਰਿਕਸ਼ੇ ਦੇ ਵਿੱਚ ਲੱਗਦਾ ਰਿਹਾ ਹੋਵੇਗਾ, ਜਿਹੜਾ ਆ ਕੇ ਜਮਾਂਦਾਰ ਲੈ ਕੇ ਸੁੱਟਦਾ ਹੋਵੇਗਾ। ਤੇ ਆਪਾਂ ਤੇ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਮਾਨਨੀय ਡੀਸੀ ਸਾਹਿਬ ਇੱਕ ਵਾਰੀ ਸ਼ਹਿਰ ਦਾ ਜਿਹੜਾ ਪੂਰਾ ਮੁਆਇਨਾ ਕਰਕੇ ਆਪਣੀ ਨਜ਼ਰਾਂ ਨਾਲ ਖੁਦ ਦੇਖ ਲੈਣ ਕਿ ਪੂਰੇ ਸ਼ਹਿਰ ਦਾ ਕੀ ਹਾਲ ਆ। ਉਸ ਤੋਂ ਬਾਅਦ ਜਿਹੜਾ ਵੀ ਉਹਨਾਂ ਕੋਲ ਕੋਈ ਇਹਦਾ ਹੱਲ ਜਾਂ ਅਲਟਰਨੇਟ ਆ, ਉਹਦਾ ਜਿਹੜਾ ਜਲਦ ਤੋਂ ਜਲਦ ਕੱਢਿਆ ਜਾਏ। ਅਸੀਂ ਇੱਕ ਦੂਜੇ ਨੂੰ ਬਲੇਮ ਦੇਣ ਤੋਂ ਬਜਾਏ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਕਿ ਇਸ ਮਸਲੇ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਏ।
ਅੱਜ ਜੋ ਸਾਡੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਜੋ ਮੁਹਿੰਮ ਸ਼ੁਰੂ ਕੀਤੀ ਗਈ ਸੀਗੀ, ਉਹ ਸੀਗੀ ਜੋ ਗੁਰਦਾਸਪੁਰ ਦੇ ਜੋ ਹਾਲਾਤ ਬਣੇ ਹੋਏ ਨੇ ਇਸ ਟਾਈਮ ਕੂੜੇ ਨੂੰ ਲੈ ਕੇ, ਉਹ ਥੋੜਾ ਜਿਹਾ ਉਜਾਗਰ ਕਰਨੇ ਸੀਗੇ, ਕਿਉਂਕਿ ਦੋ ਰਾਜਨੀਤੀ ਪਾਰਟੀਆਂ ਦੇ ਵਿੱਚ ਜੋ ਸਾਡਾ ਮਾਹੌਲ ਬਣ ਰਿਹਾ, ਉਹ ਬੜਾ ਖਤਰਨਾਕ ਬਣ ਰਿਹਾ। ਦੇਖੋ, ਇੱਥੇ ਬੋਰਡ ਲੱਗਿਆ ਹੋਇਆ ਕਿ ਇੱਥੇ ਕੂੜਾ ਸੁੱਟਣਾ ਮਨਾ ਹੈ। ਇਹ ਜਿਹੜੀਆਂ ਝਾੜੀਆਂ ਤੁਸੀਂ ਦੇਖ ਰਹੇ ਹੋ, ਇਹ ਤੁਸੀਂ ਇਹ ਕਿ ਮੁਹੱਲੇ ਵਾਲਿਆਂ ਨੇ ਨਹੀਂ ਸੁੱਟੀਆਂ ਹੋਣਗੀਆਂ, ਇਹ ਲਿਆ ਕੇ ਜਿਹੜੇ ਆਪ ਕਰਮਚਾਰੀ ਨੇ, ਸੁਰੱਖ- ਜਿਹੜੇ ਸਫਾਈ ਕਰਮਚਾਰੀ ਨੇ, ਉਹ ਇੱਥੇ ਸੁੱਟ ਰਹੇ ਨੇ। ਸੋ ਇਹ ਜਾਣਬੁੱਝ ਕੇ ਜੋ ਮਾਹੌਲ ਖਰਾਬ ਕੀਤਾ ਜਾ ਰਿਹਾ ਪ੍ਰੈਸ਼ਰ ਬਣਾਉਣ ਵਾਸਤੇ, ਇਹ ਤਰੀਕਾ ਗਲਤ ਹੈ। ਔਰ ਇਹਨਾਂ ਲਈ ਵੱਡੀ ਵਿਡੰਬਨਾ ਤੁਹਾਨੂੰ ਇੱਕ ਚੀਜ਼ ਦਿਖਾਣੀ ਹੈ ਕਿ ਇਹ ਦੇਖੋ, ਲਾਗੇ ਹੀ ਖਾਣ ਪੀਣ ਦਾ ਸਮਾਨ, ਇਹ ਦੁਕਾਨ ਹੈ। ਇਹਨਾਂ ਨੇ ਸਪੈਸ਼ਲੀ ਇਹ ਰਿਕੁਐਸਟ ਕੀਤੀ ਸੀ ਕਿ ਸਾਡੇ ਲਾਗੇ ਕੂੜਾ ਨਾ ਲੱਗਿਆ ਜਾਏ, ਲੇਕਿਨ ਜਾਣਬੁੱਝ ਕੇ ਇੱਥੇ ਕੂੜਾ ਲਗਾਇਆ ਜਾਂਦਾ ਪਿਆ। ਸੋ ਇਹ ਸਾਡੇ ਨਾਲ ਸਿਹਤ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ। ਔਰ ਸ਼ੇ- ਦੇਖੋ, ਹੁਣ ਇੱਥੋਂ ਜਿੰਨੇ ਵੀ ਲੋਕ ਨਿਕਲ ਰਹੇ ਨੇ ਨਾ, ਸਾਰਿਆਂ ਨੇ ਮੂੰਹ ਤੇ ਰੁਮਾਲ ਰੱਖੇ ਹੋਏ ਨੇ। ਤਾਂ ਕੀ ਇਹ ਕੀ ਮਾਹੌਲ ਬਣ ਰਿਹਾ ਹੈ? ਮੈਂ ਬੇਨਤੀ ਕਰਾਂਗਾ ਫਿਰ ਪ੍ਰਸ਼ਾਸਨ ਅੱਗੇ ਕਿ ਪ੍ਰਸ਼ਾਸਨ ਇਸ ਚੀਜ਼ ਨੂੰ ਗੰਭੀਰਤਾ ਨਾਲ ਲਵੇ, ਨਹੀਂ ਤਾਂ ਇਹਦੇ ਰਿਜ਼ਲਟਸ ਬਹੁਤ ਬੁਰੇ ਹੋਣਗੇ।